ਲਈ ਆਊਟ ਸੀਨ ਤੇ ਕੋਈ ਵੀ ਇਨਵੇਡਰ ਆਇਆ, ਮੂਹਰੇ ਮਾਝਾ ਹੀ ਹੋਇਆ ਹਮੇਸ਼ਾ।
ਹੂੰ।
ਭਲਾ ਉਹ ਅਬਦਾਲੀ ਤੋਂ ਲੈ ਕੇ ਜਿਹੜਾ ਸਾਡੇ ਵਾਲਾ ਏਰੀਆ ਮਾਲਵਾ, ਉਹਦੇ 'ਚ ਹੋਰ ਹਿਸਾਬ ਦੀਆਂ ਮੂਵਮੈਂਟਾਂ ਹੋਈਆਂ। ਉੱਥੇ ਸੁੱਚਾ ਸੂਰਮਾ ਹੋਇਆ, ਉੱਥੇ ਜਿਉਣਾ ਮੋੜ ਹੋਇਆ।
ਹੂੰ।
ਉਹ ਹੋਇਆ ਜਿਵੇਂ ਤੁਸੀਂ ਕਹਿ ਲਓ ਵੀ ਜਿਹੜੀ ਅਮੀਰ ਕਲਾਸ ਸੀ, ਪਰ ਜੇ ਸਿੱਧੇ ਮਸਿੱਧੇ ਜਿਹੜੇ ਦੁਸ਼ਮਣਾਂ ਨਾਲ ਲੜਿਆ, ਉਹ ਮਾਝਾ ਹੀ ਲੜਿਆ।
ਹੂੰ।
ਤੇ ਇਹਨਾਂ ਨੇ ਹੀ ਅਬਦਾਲੀ ਨੂੰ ਰੋਕਿਆ ਵੀ ਆ। ਇੱਕ ਮੈਂ ਗਾਣੇ 'ਚ ਵੀ ਲਿਖਿਆ ਸੀ ਵੀ ਉਹ ਜੁੱਤੀ ਛੱਡ ਕੇ ਵੀ ਭੱਜਿਆ ਅਬਦਾਲੀ।
ਹੂੰ।
ਉਦੋਂ ਵੀ ਮਾਝੇ ਨੂੰ ਆਪਾਂ ਕਹਿੰਦੇ ਆ ਵੀ ਤਸੀਰ ਵੀ ਗਰਮ ਆ, ਥੋੜ੍ਹਾ ਜਿਹਾ ਹਾਈ ਰਹਿੰਦੇ ਹੈਗੇ। ਉਹ ਹਾਈ ਤਾਂ ਹੀ ਰਹਿੰਦੇ ਆ, ਹੰਢਾਇਆ ਬਹੁਤ ਕੁਛ ਆ ਮਾਝੇ ਨੇ। ਜਦੋਂ ਵੰਡ ਹੋਈ, ਉਹ ਵੀ ਮਾਝੇ ਵਿੱਚੋਂ ਹੀ ਵੰਡਿਆ ਗਿਆ ਸਾਰਾ ਕੁਛ।
ਹੂੰ।
ਤੇ ਕੁਐਸਚਨ ਵੀ ਕਰਦੇ ਆ, ਮਾਝੇ ਦੀ ਤਸੀਰ ਹੈ, ਤੇ ਸਵਾਲ ਵੀ ਜਵਾਬ ਵੀ ਮੰਗਦੇ ਆ ਵੀ ਆਹ ਗੱਲ ਐਂ ਆ ਤੇ ਐਂ ਕਿਉਂ ਆ। ਤੇ ਅਸੀਂ ਰਿਸਪੈਕਟ ਕਰਦੇ ਹਾਂ ਸਾਰੀ।
ਇਸ ਤਰਾਸਦੀ ਤੋਂ ਉੱਠ ਖੜਨਗੇ ਬਈ ਲੋਕ?
ਨਹੀਂ, ਉੱਠ ਤਾਂ ਖੜਨਗੇ, ਪਰ ਉਹ।